ਇਹ ਕਾਫਲਾ ਤੋਰਨ ਦਾ ਮਨੋਰਥ ਇਹ ਸੀਗਾ ਵੀ ਨਾ ਮੋਦੀ ਜੀ ਅਸੀਂ ਅੱਕੇ ਆ ਤੇ ਨਾ ਥੱਕੇ ਆ। ਔਰ ਜਿਹੜੇ ਭਾਜਪਾ ਨੇ ਸ਼ੁਭਕਰਨ ਦੇ ਖੂਨ ਨਾਲ ਹੱਥ ਰੰਗੇ, ਉਹਦਾ ਇਨਸਾਫ ਲੈਣਾ। ਕਿਹੜੀ ਪਾਰਟੀ ਨੇ ਆਵਾਜ਼ ਕਦੀ ਚੱਕੀ ਆ ਵੀ ਵੱਡੇ ਕਾਰਪੋਰੇਟ ਦੇ ਡੀ ਮਾਰਟ ਵਰਗੇ, ਰਿਲਾਇੰਸ ਇੰਡੀਆ ਦੇ ਜਿਹੜੇ ਸ਼ਾਪਿੰਗ ਮਾਲ ਨਹੀਂ ਹੋਣੇ ਚਾਹੀਦੇ?
ਅੱਜ ਫਿਰ ਤਰਤੀਬ ਅਨੁਸਾਰ ਇਕੱਠੇ ਹੋ ਰਹੇ ਕਿਸਾਨ। ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਕੀਤੀ ਜਾ ਰਹੀ ਨਾਅਰੇਬਾਜ਼ੀ। ਅੱਠ ਵਜੇ ਤੱਕ ਕਿਸਾਨ ਬਿਆਸ ਤੋਂ ਹੋਣਗੇ ਰਵਾਨਾ ਤੇ ਅੱਜ ਇੱਕ ਸਾਲ ਬਾਅਦ ਮੁੜ ਤੋਂ shambhu border ਦੇ ਲਈ ਕਿਸਾਨ ਰਵਾਨਾ ਹੋ ਰਹੇ ਨੇ। ਤੇ ਇਸ ਮੌਕੇ ਤੇ ਪੰਧੇਰ ਨੇ ਵੱਡਾ ਚੜ੍ਹਦੀ ਕਲਾ ਵਾਲਾ ਐਲਾਨ ਕਰ ਦਿੱਤਾ ਹੈ, ਜਿੱਥੇ ਉਹਨਾਂ ਨੇ ਆਖਿਆ ਹੈ ਕਿ ਅਗਲੇ ਸਾਲ ਤੱਕ ਕੇਂਦਰ ਸਰਕਾਰ ਨੇ ਜੇ ਨਾ ਸੁਣੀ ਤਾਂ ਮੁੜ ਤੋਂ ਇਦਾਂ ਹੀ ਅਗਲੇ ਸਾਲ ਕਿਸਾਨ ਚੜ੍ਹਦੀ ਕਲਾ ਦੇ ਨਾਲ ਆਉਣਗੇ ਤੇ ਆਪਣਾ ਮੋਰਚਾ ਜਿਹੜਾ ਉਹ ਸਫਲ ਕਰਨਗੇ। ਸ਼ੰਭੂ ਮੋਰਚੇ ਨੂੰ ਤੇਰਾਂ ਫਰਵਰੀ ਨੂੰ ਸਾਲ ਹੋ ਜਾਵੇਗਾ ਤੇ ਪਿਛਲੇ ਸਾਲ ਦਿੱਲੀ ਜਾ ਰਹੇ ਕਿਸਾਨਾਂ ਨੂੰ ਵੱਖ-ਵੱਖ ਬਾਰਡਰ ਉੱਤੇ ਰੋਕਿਆ ਗਿਆ ਸੀ ਤੇ ਬੀਤੇ ਕਰੀਬ ਇੱਕ ਸਾਲ ਤੋਂ ਬਾਅਦ shambhu border ਖਨੌਰੀ ਟਿੱਕਰੀ ਉੱਤੇ ਚੱਲ ਰਹੇ ਕਿਸਾਨਾਂ ਦੇ ਮੋਰਚੇ ਤੇ ਬਾਰਾਂ ਕਿਸਾਨੀ ਨਾ ਮੰਗਾਂ ਜਾਣ ਤੱਕ ਇਸੇ ਤਰ੍ਹਾਂ ਕਿਸਾਨੀ ਮੋਰਚਾ ਦੋ ਦੋ ਪੁਆਇੰਟ ਜ਼ੀਰੋ ਜਿਹੜਾ ਉਹ ਜਾਰੀ ਰੱਖਣ ਦੀ ਉਹਨਾਂ ਨੇ ਗੱਲ ਕਹੀ ਹੈ। ਸੋ ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਨੇ ਮੋਦੀ ਨੂੰ ਵੱਡੀ ਗੱਲ ਕਹਿ ਦਿੱਤੀ ਹੈ ਕਿ ਇਸੇ ਤਰ੍ਹਾਂ ਸਾਡੇ ਸੰਘਰਸ਼ ਜਿਹੜੇ ਨੇ ਉਹ ਜਾਰੀ ਰਹਿਣਗੇ, ਨਾ ਅਸੀਂ ਅੱਕੇ ਆਂ ਤੇ ਨਾ ਅਸੀਂ ਥੱਕੇ ਆਂ, ਸਾਡੇ ਹੌਸਲੇ ਵੀ ਘਟੇ ਨਹੀਂ, ਅਸੀਂ msp ਗਰੰਟੀ ਕਾਨੂੰਨ ਜ਼ਰੂਰ ਲਵਾਂਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਪੰਧੇਰ ਨੇ ਕੀ ਗੱਲਾਂ ਆਖੀਆਂ ਨੇ।
ਜਿਹੜਾ ਅਸੀਂ ਐਲਾਨ ਕੀਤਾ ਸੀਗਾ ਦੋਵਾਂ ਫੋਰਮਾਂ ਨੇ ਵੀ ਇਹ ਮੋਰਚੇ ਨੂੰ ਤੇਜ਼ ਕਰਨਾ ਵਾ, ਤਿੱਖਾ ਕਰਨਾ ਵਾ, ਉਹਦੇ ਤਹਿਤ ਬਿਆਸ ਤੋਂ ਇੱਕ ਸਾਲ ਪਹਿਲਾਂ ਵੀ ਤੁਹਾਨੂੰ ਪਤਾ ਹੋਊਗਾ ਕਾਫਲਾ ਆਪਾਂ ਤੋਰਿਆ ਸੀਗਾ। ਇਸੇ ਬਿਆਸ ਤੋਂ ਅੱਜ ਵੀ ਕਾਫਲਾ ਅਸੀਂ ਤੋਰਿਆ ਹੈਗਾ ਵਾ। ਔਰ ਇਹ ਕਾਫਲਾ ਤੋਰਨ ਦਾ ਮਨੋਰਥ ਇਹ ਸੀਗਾ ਵੀ ਨਾ ਮੋਦੀ ਜੀ ਅਸੀਂ ਅੱਕੇ ਆ ਤੇ ਨਾ ਥੱਕੇ ਆ, ਠੀਕ ਹੈ ਜੀ, ਔਰ ਨਾ ਸਾਡੇ ਹੌਸਲੇ ਕਿਤੇ ਘਟੇ ਆ। ਸਾਡਾ ਨਿਸ਼ਾਨਾ ਸਾਨੂੰ ਚੇਤੇ ਆ, ਬੇਸ਼ੱਕ ਨਿਸ਼ਾਨਾ ਅਜੇ ਪੂਰਾ ਨਹੀਂ ਹੋਇਆ। msp ਲੀਗਲ ਗਰੰਟੀ ਕਾਨੂੰਨ ਅਸੀਂ ਲਵਾਂਗੇ, ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਾਵਾਂਗੇ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਆਓ ਲਾਗੂ ਹੋਊਗੀ, ਨਰੇਗਾ ਵਾ ਮਜ਼ਦੂਰਾਂ ਦੀ ਉਹ ਦੋ ਸੌ ਦਿਨ ਲੈਣੀ ਹੈਗੀ ਆ, ਲਖੀਮਪੁਰ ਖੀਰੀ ਦਾ ਔਰ ਜਿਹੜੇ ਭਾਜਪਾ ਨੇ ਸ਼ੁਭਕਰਨ ਦੇ ਖੂਨ ਨਾਲ ਹੱਥ ਰੰਗੇ, ਉਹਦਾ ਇਨਸਾਫ ਲੈਣਾ। ਜਿਹੜੀ ਹਰਿਆਣੇ ਦੀ ਸਰਕਾਰ ਤੇ ਮੋਦੀ ਨੇ ਰਲ ਕੇ ਗੋਲੀ ਮਰਾਈ ਸਾਡੇ ਨੌਜਵਾਨ ਨੂੰ, ਸਾਰੇ ਦੇਸ਼ ਦੇ ਕੇਸ ਆ ਵਾਪਸ ਲੈਣੇ ਆ, ਫਸਲੀ ਬੀਮਾ ਯੋਜਨਾ ਵਾ ਸਾਡੀ, ਇਹ ਬਾਰਾਂ ਮੰਗਾਂ ਨੇ। ਔਰ ਇਹ ਤੋਂ ਕਾ ਜਿਹੜਾ ਨਵਾਂ ਖਲੜਾ ਕਾਨੂੰਨ ਲੈ ਕੇ ਆਈ ਸਰਕਾਰ, ਮੰਡੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ, ਮੰਡੀਕਰਨ ਦੀ ਪਾਲਿਸੀ, ਉਹਦੇ ਵਿਰੁੱਧ ਵੀ ਸਾਡਾ ਅੰਦੋਲਨ ਜਾਰੀ ਹੈਗਾ ਵਾ। ਤੋ ਨਿਸ਼ਾਨਾ ਸਾਨੂੰ ਕਲੀਅਰ ਆ। ਤੋ ਇਸ ਕਰਕੇ ਵੀ ਜੇ ਮੋਦੀ ਜੀ ਮੰਨ ਲਓ ਨੇੜੇ ਭਵਿੱਖ ਵਿੱਚ ਅੰਦੋਲਨ ਨੂੰ ਨਹੀਂ ਸਮਾਪਤ ਕਰਨ ਵਾਲੇ ਪਾਸੇ ਵੱਧਦੇ, ਮੰਗਾਂ ਨਹੀਂ ਮੰਨਦੇ, ਅਗਲੇ ਸਾਲ ਵੀ ਇੱਥੋਂ ਐਸੇ ਚੜ੍ਹਦੀ ਕਲਾ ਨਾਲ ਜਾਵਾਂਗੇ ਔਰ ਸੰਦੇਸ਼ ਦਵਾਂਗੇ ਵੀ ਨਾ ਥੱਕੇ ਆ ਤੇ ਨਾ ਅੱਕੇ ਆ, ਇੱਕ ਸਾਲ ਬਾਅਦ ਫਿਰ ਤੁਰੇ ਆ। ਤੋਂ ਅੱਜ ਵੀ ਲਗਭਗ ਇੱਥੋਂ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਟਰੈਕਟਰ ਟਰਾਲੀਆਂ ਦਾ ਕਾਫਲਾ ਆਪਾਂ ਰਵਾਨਾ ਕੀਤਾ ਹੈਗਾ। ਬੀਕੇ ਚ ਦੁਆਬਾ ਰਲਣੀਆਂ, ਹੋਰ ਜਥੇਬੰਦੀਆਂ ਅੱਗੇ ਰਲਣੀਆਂ, ਤੋਂ ਹਜ਼ਾਰਾਂ ਟਰੈਕਟਰ ਟਰਾਲੀਆਂ shambhu border ਨੂੰ ਜਾਣੀਆਂ। ਹੁਣ ਇਹ ਇਕੱਲੀ ਲੜਾਈ ਕਿਸਾਨਾਂ ਦੀ ਨਹੀਂ ਹੈਗੀ। msp ਲੀਗਲ ਗਰੰਟੀ ਕਾਨੂੰਨ ਦਾ ਜਿੱਥੇ ਕਿਸਾਨ ਨੂੰ ਫਾਇਦਾ ਮਿਲਣਾ, ਉੱਥੇ ਖਪਤਕਾਰ ਨੂੰ ਵੀ ਫਾਇਦਾ ਮਿਲਣਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਇੰਨੀ ਦੀ ਚੀਜ਼ ਵਿਕ ਰਹੀ ਆ। ਅੱਜ ਸੱਤ ਸੌ ਤੇਈ ਰੁਪਏ ਕਣਕ ਲੈ ਕੇ ਵੇਚਣ ਪੰਤਾਲੀ ਰੁਪਏ ਮਾਲਾਂ ਚ ਆਟਾ ਡਏ। ਇਹ ਧੱਕਾ ਨਹੀਂ ਹੈਗਾ ਖਪਤਕਾਰ ਨਾਲ, ਖਪਤਕਾਰ ਨਾਲ ਵੀ ਧੱਕਾ ਹੋ ਰਿਹਾ। ਇਹ ਤੋਂ ਗਾਹਾਂ ਇਹ ਲੜਾਈ ਛੋਟੀ ਦੁਕਾਨਦਾਰੀ ਦੀ ਆ ਵੀ ਵੱਡੇ ਜਿਹੜੇ ਮਾਲਸ ਆ ਗਏ ਨੇ ਉਹ ਛੋਟੀ ਦੁਕਾਨਦਾਰੀ ਨੂੰ ਖਾਣਗੇ। ਤੁਸੀਂ ਦੱਸੋ ਕਿਹੜੀ ਪਾਰਟੀ ਨੇ ਆਵਾਜ਼ ਕਦੀ ਚੱਕੀ ਆ ਵੀ ਵੱਡੇ ਕਾਰਪੋਰੇਟ ਦੇ ਡੀ ਮਾਰਟ ਵਰਗੇ, ਰਿਲਾਇੰਸ ਇੰਡੀਆ ਦੇ ਜਿਹੜੇ ਸ਼ਾਪਿੰਗ ਮਾਲ ਨਹੀਂ ਹੋਣੇ ਚਾਹੀਦੇ? ਸ਼ਹਿਰੀਆਂ ਦੀ ਲੜਾਈ ਕਿਸੇ ਨੇ ਨਹੀਂ ਲੜੀ, ਉਹ ਸਾਡੇ ਪੰਜਾਬੀ ਭਰਾ ਨੇ, ਕਾਰੋਬਾਰ ਕਰਦੇ ਨੇ। ਅਸੀਂ ਆਏ ਅੱਗੇ, ਉਹਨਾਂ ਨੇ ਤੀਹ ਨੂੰ ਸਾਡਾ ਸਾਥ ਦਿੱਤਾ ਸੀਗਾ ਜਦੋਂ ਪੰਜਾਬ ਬੰਦ ਹੋਇਆ ਸੀਗਾ। ਅਸੀਂ ਕਿਹਾ ਆਓ ਸਾਡੇ ਨਾਲ, ਅਸੀਂ ਤੁਹਾਡੀ ਲੜਾਈ ਲੜਨ ਨੂੰ ਵੀ ਤਿਆਰ ਆ। ਮਜ਼ਦੂਰ ਦੀ, ਨੌਜਵਾਨ ਬੇਰੁਜ਼ਗਾਰ ਆ, ਐਜੂਕੇਸ਼ਨ ਪ੍ਰਾਈਵੇਟ ਹੋ ਗਈ, ਉਹਦੀ ਲੜਾਈ ਵੀ ਲੜ ਰਹੇ ਆ, ਮੁਲਾਜ਼ਮ ਦੀ ਲੜਾਈ ਵੀ, ਕਿਸਾਨ ਪੂਰੇ ਸਮਾਜ ਦੀ ਲੜਾਈ ਲੜ ਰਿਹਾ। ਅਸੀਂ ਸਮਾਜ ਕੋ ਆਸ ਰੱਖਦੇ ਸਾਡਾ ਸਹਿਯੋਗੀ, ਜਿਵੇਂ ਤੀਹ ਦਾ ਪੰਜਾਬ ਦਾ ਬੰਦ, ਉਹ ਲੜਾਈ ਵੱਡੀ। ਅਸੀਂ ਪੰਜਾਬ ਦੇ ਹਰ ਪਿੰਡ ਨੂੰ ਕਹਿਣਾ ਚਾਹੁੰਦੇ ਵੀ ਇਸ ਤਰੀਕੇ ਨਾਲ ਹਰ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀ ਲੈ ਕੇ shambhu border ਨੂੰ ਆਓ, ਮੋਰਚਾ ਜਿੱਤਿਆ ਜਾਊਗਾ। ਤਾਂ ਇਸ ਕਰਕੇ ਅੱਜ ਦਾ ਪ੍ਰੋਗਰਾਮ ਇੱਥੋਂ ਰਵਾਨਾ ਹੋਇਆ। ਹਾਂ, ਦੇਖੋ, ਇਹ ਜਾ ਕੇ ਕੇਐਮਐਮ ਦੀ ਮੀਟਿੰਗ ਕਰਾਂਗੇ। ਮੀਟਿੰਗ ਕਰਨ ਤੋਂ ਬਾਅਦ ਫਿਰ ਸਾਰੇ ਡਿਸੀਜਨ ਕਿਵੇਂ ਆ, ਗਾਂਹ ਸ਼ਹੀਦ ਸ਼ੁਭਕਰਨ ਦੀ ਬਰਸੀ ਵੀ ਆ ਰਹੀ ਹੈ, ਉਹ ਸਾਰਿਆਂ ਦੇ ਡਿਸੀਜਨ ਲੈ ਕੇ ਤੁਹਾਨੂੰ ਪੀਸੀ ਕਰਕੇ ਸਾਰਾ ਕੁਝ। ਔਰ ਅੱਜ ਸ਼ਾਮ ਨੂੰ ਬੇਨਤੀ, ਜਿਵੇਂ ਅਸੀਂ ਫਗਵਾੜੇ ਜਲੰਧਰ ਵਾਲੀ ਪ੍ਰੈਸ ਨੂੰ ਕਿਹਾ ਉੱਥੇ ਪਹੁੰਚੋ, ਸਾਢੇ ਨੌ ਦਸ ਵਜੇ ਉੱਥੇ ਪੀਸੀ ਹੋਊਗੀ। ਫਿਰ ਲਗਭਗ ਤਿੰਨ ਵਜੇ ਪੀਸੀ, ਕਿਉਂਕਿ ਥੋੜਾ ਡਿਲੇ ਸੀਗਾ, ਅਸੀਂ ਕਿਹਾ ਵੀ ਪ੍ਰੈਸ ਵਾਲੇ ਖਰਾਬ, ਤਿੰਨ ਵਜੇ ਰਾਜਪੁਰੇ ਪੀਸੀ ਕਰਾਂਗੇ, ਤਾਂ ਚੰਡੀਗੜ੍ਹ ਦੀ ਇਲਾਕੇ ਦੀ ਪ੍ਰੈਸ ਨੂੰ ਉੱਥੇ ਜ਼ਰੂਰ, ਫਿਰ ਕਾਫਲਾ ਬਣਾ ਕੇ shambhu border ਤੇ ਜਾਵਾਂਗੇ।
ਬਿਆਸ ਤੋਂ ਬਲਰਾਜ ਸਿੰਘ ਰਾਜਾ ਦੀ ਸਾਂਝੀ ਸੋਚ ਟੀਵੀ ਲਈ ਰਿਪੋਰਟ।